ਕਿਸਾਨ ਭਰਾਵੋ, ਇਹ ਆਪਾਂ ਨੇ ਸੋਲੇ ਵਾਲੀ ਜਿਹੜੀ ਆਪਣੀ ਬਾਣ ਤੀ ਸੋਲੇ ਵੱਢੇ ਦੇ ਚੋਂ, ਇਹ 'ਚ ਆਪਾਂ ਨੇ ਮੂੰਗੀ ਲਾਤੀ ਭਰਾਵੋ। ਆਹ ਤਿੰਨ ਓਲੀਆਂ ਕਢਾ ਲਈਆਂ ਦੀਆਂ ਆਪਣੀ ਮੱਕੀ ਬੀਜਣ ਵਾਲੀ ਮਸ਼ੀਨ ਤੋਂ, ਉਹਦੇ ਉੱਤੇ ਮੂੰਗੀ ਲਾਤੀ। ਮੂੰਗੀ ਦੇਖੋ ਭਰਾਵੋ ਕਿੰਨੀ ਵਧੀਆ ਦੇਖੋ, ਕਿਉਂਕਿ ਇਹਨੂੰ ਤੋੜ ਕੇ ਭਰਾਵੋ ਐਨ ਕੋਈ ਤੇ ਸਪਰੇਅ ਨਹੀਂ ਕਰੀ, ਸਿਰਫ ਇੱਕ ਸਪਰੇਅ ਕਰੀ ਹੋਊਗੀ। ਤੇ ਇਹਨੂੰ ਹੁਣ ਆਪਾਂ ਤੋੜ ਕੇ ਤੋੜਾਂਗੇ ਇਹਨੂੰ ਭਰਾਵੋ ਮੂੰਗੀ ਨੂੰ। ਆਪਣੇ ਸਾਲ ਭਰ ਦੀ ਦਾਲ ਮੁੱਕਦੀ ਨਹੀਂ, ਕਿਉਂਕਿ ਇਹੋ ਜਿਹਾ ਕੰਮ ਤਾਂ ਥੋੜ੍ਹਾ ਥੋੜ੍ਹਾ ਆਪਾਂ ਕਰਿਆ ਕਰੋ ਯਾਰ। ਇਸ ਕਰਕੇ ਆਪਾਂ ਆਪਦੀ ਪੈਦਾ ਕਰਨ ਵਾਲੀ ਚੀਜ਼ਾਂ ਖੇਤਾਂ ਦੇ ਵਿੱਚ ਕਰ ਸਕਦੇ ਹਾਂ। ਇਸ ਕਰਕੇ ਬੇਨਤੀ ਕਰਦੇ ਹਾਂ ਕਿਸਾਨ ਭਰਾਵਾਂ ਨੂੰ, ਦੋ ਦੋ ਚਾਰ ਚਾਰ ਓਲੀਆਂ ਜ਼ਰੂਰ ਮੂੰਗੀ ਦਾ ਲਾਇਆ ਕਰੋ, ਆਪਦੀ ਤੋੜ ਲਿਆ ਕਰੋ ਅਤੇ ਘਰ ਦੀ ਦਾਲ ਬਣਾਇਆ ਕਰੋ। ਆਹ ਦੇਖੋ ਜੀ, ਬਹੁਤ ਵਧੀਆ ਮੂੰਗੀ। ਆਹ ਦੇਖੋ, ਕਿਉਂ ਵੀ ਜਰਨੈਲ ਸਿੰਘ?
ਹਾਂਜੀ, ਵਧੀਆ ਵਧੀਆ।
ਆਹ ਦੇਖੋ ਜੀ, ਬਹੁਤ ਬਹੁਤ ਧੰਨਵਾਦ ਕਿਸਾਨ ਭਰਾਵੋ।